5-6 ਦਿਨਾਂ ਤੋਂ ਕਹਿੰਦੇ ਇੱਥੇ ਪਾਣੀ ਬਹੁਤ ਸੀਗਾ ਤੇ ਕਹਿੰਦੇ ਵੀ ਸਾਡਾ ਗਿਲਾ ਹੈ ਗੁਰਲਾਲ ਘਨੌਰ ਜੀ ਨਾਲ ਵੀ ਸਾਡੇ ਪਿੰਡ ਦੇ ਵਿੱਚ ਹਾਲੇ ਤੱਕ ਉਹਨਾਂ ਨੇ ਕੋਈ ਫੇਰੀ ਨਹੀਂ।
ਨਾ ਜੀ, ਫੇਰੀ ਵੀ ਪਾਈ, ਸਾਡੀ ਟੀਮ ਵੀ ਸਾਰੀ ਇੱਥੇ ਆ, ਸਰਪੰਚ ਸਾਹਿਬ ਵਾਲੀ ਸਾਰੀ ਟੀਮ ਨੇ। ਇਹਨਾਂ ਨੂੰ ਰਾਸ਼ਨ ਦੀ ਜਿਹੜੀ, ਅਚਾਰ ਦੀ ਜਿਹੜੀ ਲੋੜ ਹੈ, ਪਸ਼ੂਆਂ ਦਾ ਚਾਰਾ, ਹੋਰ ਵੀ ਇਹਨਾਂ ਨੂੰ ਜਿਹੜੀ ਚੀਜ਼ ਦੀ ਤਰਪਾਲਾਂ ਦੀ ਲੋੜ ਸੀ, ਉਹ ਅਸੀਂ ਲੈ ਕੇ ਸਾਰੇ ਪਹੁੰਚੇ ਆ। ਬਾਕੀ ਟੀਮ ਸਾਰੀ ਲੱਗੀ ਹੋਈ ਸੀ, ਕਿਉਂਕਿ ਕੁਝ ਕੰਮ ਆਪਣੇ ਕਰਨ ਦੇ ਹੁੰਦੇ ਆ, ਕੁਝ ਟੀਮ ਦੇ ਕਰਨ ਦੇ ਹੁੰਦੇ ਆ, ਸਾਰੀ ਟੀਮ ਲੱਗੀ।
ਕਹਿੰਦੇ ਅਸੀਂ ਬੜੇ ਚਾਵਾਂ ਨਾਲ ਵੋਟਾਂ ਪਾਈਆਂ ਸੀ ਝਾੜੂ ਪਾਰਟੀ ਨੂੰ, ਪਰ ਅਸੀਂ ਪੂਰੇ ਗੁੱਸੇ ਆ MLA ਸਾਹਿਬ ਨਾਲ ਵੀ ਹਾਲੇ ਤੱਕ ਸਾਡੇ ਪਿੰਡ ਦੇ ਉਹ ਪਿੱਛੇ ਅਸੀਂ ਜਾ ਕੇ ਆਏ ਆ, ਲੋਕਾਂ ਦੇ ਘਰਾਂ ਦਾ ਬਹੁਤ ਬੁਰਾ ਹਾਲ ਹੈ, ਬਹੁਤ ਤਰਸਯੋਗ ਹਾਲਾਤ।
ਦੇਖੋ, ਹਾਂ ਜੀ, ਮੈਂ ਇਹ ਗੱਲ ਦੀ ਬੇਨਤੀ ਕਰਦਾ ਵੀ ਜਿਹੜੇ ਘਰਾਂ ਦੀ ਗੱਲ ਹੈ, ਸਰਕਾਰ ਨੇ ਮੁਆਵਜ਼ਾ ਜਿਹੜਾ ਅੱਡ ਦੇਣਾ। ਅਸੀਂ ਆਪਣੇ ਵੱਲੋਂ ਜਿਹੜੇ ਮਕਾਨ ਢਹਿ ਗਏ ਆ, ਉਹਨਾਂ ਦੀ ਕੋਈ ਛੱਤ ਡਿੱਗ ਗਈ ਹੈ, ਉਹਨਾਂ ਨੂੰ 20-25 ਕੁ ਹਜ਼ਾਰ ਰੁਪਈਆ ਆਪਣੀ ਸਾਰੀ ਟੀਮ ਵੱਲੋਂ ਉਹ ਕਰਕੇ ਦੇਣ ਲੱਗੇ ਆ।
ਕਹਿੰਦੇ 2023 ਦੇ ਵਿੱਚ ਜਦੋਂ ਫਲੱਡ ਆਏ ਸੀ ਨਾ ਇਹਨਾਂ ਏਰੀਆ ਦੇ ਵਿੱਚ, ਉਦੋਂ ਵੀ ਪਾਣੀ ਜ਼ਿਆਦਾ ਸੀ। ਕਹਿੰਦੇ ਉਦੋਂ ਸਾਡਾ ਸਾਰਾ ਇੱਥੇ ਫੋਟੋ ਖਿੱਚ ਕੇ ਲੈ ਕੇ ਗਏ ਸੀ, ਇਨਕੁਆਇਰੀ ਕਰਕੇ ਗਏ ਸੀ।
ਤੁਹਾਡਾ ਏਰੀਆ, ਚਲੋ
ਉਹ ਕਹਿੰਦੇ ਵੀ ਸਾਡੇ ਤੱਕ ਹਾਲੇ ਤੱਕ ਪ੍ਰਸ਼ਾਸਨ ਦੇ ਵੱਲੋਂ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ।
ਤੁਹਾਡਾ ਏਰੀਆ ਕਿਹੜਾ?
ਪਟਿਆਲੇ ਤੋਂ ਜੀ।
ਕਿਹੜੇ ਪਟਿਆਲੇ ਦੇ ਪਾਸੋਂ?
ਸਾਨੂੰ ਪੈਂਦਾ ਸਨੌਰ ਏਰੀਆ ਪੈਂਦਾ ਜੀ।
ਸਨੌਰ ਏਰੀਆ ਪੈਂਦਾ। ਚਲੋ ਸਨੌਰ ਤਾਂ ਹੁਣ ਮੈਂ ਕੁਛ ਨਹੀਂ ਕਹਿ ਸਕਦਾ, ਤੁਸੀਂ ਤਾਂ ਵੈਸੇ ਹੀ ਚੜ੍ਹਦੀ ਕਲਾ 'ਚ।
ਪਿੰਡ ਚਮਾਰੂ ਦੇ ਵਿੱਚ ਖੜੇ ਆ, MLA Gurlal Singh Ghanaur ਵੀ ਇੱਥੇ ਆਏ ਨੇ ਲੋਕਾਂ ਦਾ ਜਾਇਜ਼ਾ ਲੈਣ ਵਾਸਤੇ, ਗੱਲਬਾਤ ਕਰਾਂਗੇ। 5-6 ਦਿਨਾਂ ਤੋਂ ਕਹਿੰਦੇ ਇੱਥੇ ਪਾਣੀ ਬਹੁਤ ਸੀਗਾ ਤੇ ਕਹਿੰਦੇ ਵੀ ਸਾਡਾ ਗਿਲਾ ਹੈ ਗੁਰਲਾਲ ਘਨੌਰ ਜੀ ਨਾਲ ਵੀ ਸਾਡੇ ਪਿੰਡ ਦੇ ਵਿੱਚ ਹਾਲੇ ਤੱਕ ਉਹਨਾਂ ਨੇ ਕੋਈ ਫੇਰੀ ਨਹੀਂ ਪਾਈ।
ਨਾ ਜੀ, ਫੇਰੀ ਵੀ ਪਾਈ, ਸਾਡੀ ਟੀਮ ਵੀ ਸਾਰੀ ਇੱਥੇ ਆ, ਸਰਪੰਚ ਸਾਹਿਬ ਵਾਲੀ ਸਾਰੀ ਟੀਮ ਨੇ। ਇਹਨਾਂ ਨੂੰ ਰਾਸ਼ਨ ਦੀ ਜਿਹੜੀ, ਅਚਾਰ ਦੀ ਜਿਹੜੀ ਲੋੜ ਹੈ, ਪਸ਼ੂਆਂ ਦਾ ਚਾਰਾ, ਹੋਰ ਵੀ ਇਹਨਾਂ ਨੂੰ ਜਿਹੜੀ ਚੀਜ਼ ਦੀ ਤਰਪਾਲਾਂ ਦੀ ਲੋੜ ਸੀ, ਉਹ ਅਸੀਂ ਲੈ ਕੇ ਸਾਰੇ ਪਹੁੰਚੇ ਹਾਂ। ਬਾਕੀ ਟੀਮ ਸਾਰੀ ਲੱਗੀ ਹੋਈ ਸੀ, ਕਿਉਂਕਿ ਕੁਛ ਕੰਮ ਆਪਣੇ ਕਰਨ ਦੇ ਹੁੰਦੇ ਆ, ਕੁਛ ਟੀਮ ਦੇ ਕਰਨ ਦੇ ਹੁੰਦੇ ਆ, ਸਾਰੀ ਟੀਮ ਲੱਗੀ ਹੋਈ ਹੈ।
ਕਹਿੰਦੇ ਅਸੀਂ ਬੜੇ ਚਾਵਾਂ ਨਾਲ ਵੋਟਾਂ ਪਾਈਆਂ ਸੀ ਝਾੜੂ ਪਾਰਟੀ ਨੂੰ, ਪਰ ਅਸੀਂ ਪੂਰੇ ਗੁੱਸੇ ਆ MLA ਸਾਹਿਬ ਨਾਲ ਵੀ ਹਾਲੇ ਤੱਕ ਸਾਡੇ ਪਿੰਡ ਦੇ ਉਹ ਪਿੱਛੇ ਅਸੀਂ ਜਾ ਕੇ ਆਏ ਆ, ਲੋਕਾਂ ਦੇ ਘਰਾਂ ਦਾ ਬਹੁਤ ਬੁਰਾ ਹਾਲ ਹੈ, ਬਹੁਤ ਤਰਸਯੋਗ ਹਾਲਾਤ ਨੇ ਜਿਹੜੇ ਬਣੇ ਹੋਏ।
ਦੇਖੋ ਜੀ, ਹਾਂ ਜੀ, ਮੈਂ ਇਹ ਗੱਲ ਦੀ ਬੇਨਤੀ ਕਰਦਾ ਵੀ ਜਿਹੜੇ ਘਰਾਂ ਦੀ ਗੱਲ ਹੈ, ਸਰਕਾਰ ਨੇ ਮੁਆਵਜ਼ਾ ਜਿਹੜਾ ਅੱਡ ਦੇਣਾ। ਅਸੀਂ ਆਪਣੇ ਵੱਲੋਂ ਜਿਹੜੇ ਮਕਾਨ ਢਹਿ ਗਏ ਆ, ਉਹਨਾਂ ਦੀ ਕੋਈ ਛੱਤ ਡਿੱਗ ਗਈ ਹੈ, ਉਹਨਾਂ ਨੂੰ 20-25 ਕੁ ਹਜ਼ਾਰ ਰੁਪਈਆ ਆਪਣੀ ਸਾਰੀ ਟੀਮ ਵੱਲੋਂ ਉਹ ਕਰਕੇ ਦੇਣ ਲੱਗੇ ਆ। ਉਹਦੇ ਨਾਲ ਉਹਨਾਂ ਦਾ ਕੰਮ ਜਿਹੜਾ ਸਿਰ ਢੱਕਿਆ ਜਾਏਗਾ। ਅੱਜ ਤਰਪਾਲਾਂ ਲੈ ਕੇ ਆਏ ਨੇ ਤੇ ਉਸ ਤੋਂ ਬਾਅਦ ਸਰਕਾਰ ਦਾ ਕੰਮ ਚੱਲਦਾ ਰਹੇਗਾ। ਹਾਂ, ਅਸੀਂ ਦੇਵਾਂਗੇ ਭਾਈ ਸਰਪੰਚ ਦੇ ਰਾਹੀਂ, ਕਿਉਂਕਿ ਸਰਪੰਚ ਨੇ ਮਟੀਰੀਅਲ ਦੇਣਾ, ਸਮਾਨ ਦੇਣਾ, ਕਿਤੇ 10,000 ਦੀ ਲੋੜ ਹੈ, ਕਿਤੇ 20 ਦੀ ਹੈ, 30 ਦੀ ਹੈ, 40 ਦੀ ਹੈ, ਕਿਉਂਕਿ ਸਰਪੰਚ ਵੀ ਇੱਕ ਸਰਕਾਰ ਦਾ ਇੱਕ ਹਿੱਸਾ, ਇੱਕ ਅੰਗ ਹੈ। ਉਹ ਮੈਂਬਰ ਪੰਚਾਇਤ, ਕਿਉਂਕਿ ਆਪਾਂ ਸਾਰੇ ਰਲ ਕੇ ਚੁਣਦੇ ਹਾਂ ਤੇ ਨਾਲੇ ਸਾਨੂੰ ਜਿਹੜਾ ਉਹ ਸਮੇਂ-ਸਮੇਂ ਤੇ ਪਤਾ ਲੱਗਦਾ ਰਹੇਗਾ। ਅੱਜ ਆਪਾਂ ਸਾਰੀ ਟੀਮ ਜਿਹੜੀ ਹੈ, ਸਾਡੇ ਵੱਖ-ਵੱਖ ਯੂਥ ਪ੍ਰਧਾਨ ਵੀ ਨੂੰ ਸਮਾਨ ਸਾਰਾ ਲੈ ਕੇ ਆਏ ਨੇ ਡੰਗਰਾਂ ਦੇ ਲਈ, ਪਸ਼ੂਆਂ ਦੇ ਲਈ, ਬੰਦਿਆਂ ਦੇ ਲਈ ਵੀ। ਤੇ ਇਹ ਤਾਂ ਲੜਾਈ ਅਜੇ ਲੰਬੀ ਚੱਲਣੀ ਆ, ਉਹ ਅੱਜ ਨਹੀਂ ਨਿਬੜਨੀ। ਇਹ ਤਾਂ ਆਪਾਂ ਸੰਜਮ ਦੇ ਨਾਲ ਲੜਾਂਗੇ, ਸਦਕ ਨਾਲ ਲੜਾਂਗੇ ਤੇ ਵਧੀਆ ਲੜੇ ਜਾਏਗੇ। ਔਰ ਮੈਂ ਮੀਡੀਆ ਵਾਲਿਆਂ ਦਾ ਵੀ ਧੰਨਵਾਦ ਕਰਦਾ। ਚਲੋ ਸਾਰੇ ਪੱਖ ਪੇਸ਼ ਕਰਨੇ ਚਾਹੀਦੇ ਨੇ, ਜੇ ਕੋਈ ਸਾਡਾ ਗਲਤ ਪੱਖ ਹੈ ਉਹ ਵੀ, ਜੇ ਸਹੀ ਹੈ ਤਾਂ ਉਹ ਵੀ। ਸੋ ਤੁਹਾਡਾ ਭਾਈ ਸਾਰਿਆਂ ਦਾ ਧੰਨਵਾਦ ਆ। ਤੁਸੀਂ ਲੋਕਾਂ ਦੀ ਜਿਹੜੀ ਆਵਾਜ਼ ਹੈ, ਉਹ ਆਵਾਜ਼ ਜਿਹੜੀ ਫਿਰ ਦੇਸਾਂ ਵਿਦੇਸ਼ਾਂ ਦੇ ਵਿੱਚ ਵੀ ਜਾਂਦੀ, ਤੇ ਮੈਂ ਕਹਿੰਦਾ ਵੀ ਵਧੀਆ ਗੱਲ ਹੈ। ਤੁਹਾਡਾ ਵੀ ਧੰਨਵਾਦ, ਜੀ ਆਇਆਂ। ਤੁਸੀਂ ਲੋਕਾਂ ਦੀ ਭਾਈ ਆਵਾਜ਼ ਜਿਹੜੀ ਹੈ, ਹਲਕੇ ਦੇ ਲੋਕਾਂ ਦੀ ਆਵਾਜ਼ ਪੰਜਾਬ ਦੇ ਵਿੱਚ ਜਾ ਰਹੀ ਹੈ, ਬਾਹਰ ਵੀ ਜਾ ਰਹੀ ਹੈ।
ਕਹਿੰਦੇ 2023 ਦੇ ਵਿੱਚ ਜਦੋਂ ਫਲੱਡ ਆਏ ਸੀ ਨਾ ਇਹਨਾਂ ਏਰੀਆ ਦੇ ਵਿੱਚ, ਉਦੋਂ ਵੀ ਪਾਣੀ ਜ਼ਿਆਦਾ ਸੀ। ਕਹਿੰਦੇ ਉਦੋਂ ਸਾਡਾ ਸਾਰਾ ਇੱਥੇ ਫੋਟੋ ਖਿੱਚ ਕੇ ਲੈ ਕੇ ਗਏ ਸੀ, ਇਨਕੁਆਇਰੀ ਕਰਕੇ ਗਏ ਸੀ।
ਤੁਹਾਡਾ ਏਰੀਆ, ਚਲੋ
ਉਹ ਕਹਿੰਦੇ ਵੀ ਸਾਡੇ ਤੱਕ ਹਾਲੇ ਤੱਕ ਪ੍ਰਸ਼ਾਸਨ ਦੇ ਵੱਲੋਂ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ।
ਤੁਹਾਡਾ ਏਰੀਆ ਕਿਹੜਾ?
ਪਟਿਆਲੇ ਤੋਂ ਜੀ।
ਕਿਹੜੇ ਪਟਿਆਲੇ ਦੇ ਪਾਸੋਂ?
ਸਾਨੂੰ ਪੈਂਦਾ ਸਨੌਰ ਏਰੀਆ ਪੈਂਦਾ ਜੀ।
ਸਨੌਰ ਏਰੀਆ ਪੈਂਦਾ। ਚਲੋ ਸਨੌਰ ਤਾਂ ਹੁਣ ਮੈਂ ਕੁਛ ਨਹੀਂ ਕਹਿ ਸਕਦਾ, ਤੁਸੀਂ ਤਾਂ ਵੈਸੇ ਹੀ ਚੜ੍ਹਦੀ ਕਲਾ ਚੋਂ। ਪਰ ਵੇਖੋ, ਤੁਸੀਂ ਪੱਤਰਕਾਰ ਭਰਾ ਹੋ, ਮੈਂ ਬੇਨਤੀ ਕਰਦਾ ਵੀ ਦੇਖੋ ਜਿਹੜੀ ਸਫਾਈ ਦਾ ਮੁੱਦਾ, ਘੱਗਰ ਦਾ ਮੁੱਦਾ। ਬਾਊ ਜੀ ਆ ਜਾਓ, ਆ ਜਾਓ, ਆ ਜਾ, ਆ ਜਾ। ਇਹ ਸਾਂਝਾ ਮੁੱਦਾ ਸਾਡਾ ਸਾਰਿਆਂ ਦਾ, ਤੇ ਇਹਦੇ ਵਿੱਚ ਜਦੋਂ ਪਾਣੀ ਡਾਊਨ ਹੋਏਗਾ ਨਾ, ਫਿਰ ਤੁਹਾਡੇ ਸਹਿਯੋਗ ਦੀ ਲੋੜ ਪਵੇਗੀ। ਫਿਰ ਮੇਰਾ ਭਰਾ ਬਣ ਕੇ ਜ਼ਰੂਰ ਸਾਥ ਦਿਆ ਜੇ। ਜਿਵੇਂ ਅੱਜ ਆਏ ਹੋ, ਫਿਰ ਉਵੇਂ ਸਾਰੇ ਆਇਓ ਰਲ ਕੇ। ਜੇ ਹਾਂ ਪੇਪਰਾਂ ਵਾਲੇ ਪਾਸਿਓਂ ਮੇਰੇ 'ਚ ਕੋਈ ਕਮੀ ਹੋਈ ਨਾ, ਫਿਰ ਉਹਦਾ ਮੈਂ ਜਵਾਬਦੇਹ ਹੋਵਾਂਗਾ, ਕਿਉਂਕਿ ਲੋਕਾਂ ਦਾ ਦੇਖੋ ਘੱਗਰ ਹੁਣ ਲੋਕਾਂ ਦੀ ਜ਼ਮੀਨ 'ਚ ਹੈ, ਜਿੰਨਾ ਟਾਈਮ ਉਹਦੀ ਨਿਸ਼ਾਨਦੇਹੀ ਨਹੀਂ ਹੁੰਦੀ ਓਨਾ ਟਾਈਮ ਉਹਦੇ ਉੱਤੇ ਸਫਾਈ ਕਰਨੀ ਵੀ ਔਖੀ ਹੈ। ਸੋ ਆਸ ਹੈ ਵੀ ਜਿਹੜੀ ਨਿਸ਼ਾਨਦੇਹੀ ਕਰਾ ਕੇ ਫਿਰ ਆਪਾਂ ਸਫਾਈ ਕਰਾਵਾਂਗੇ ਤੇ ਫਿਰ ਪਰਮਾਤਮਾ ਵੀ ਜਿਹੜਾ ਮਿਹਰ ਕਰੇਗਾ। ਧੰਨਵਾਦ ਜੀ।
MLA ਸਾਹਿਬ, ਤੁਸੀਂ ਇੱਧਰ ਉਹ ਦੇਖ ਕੇ ਆਏ ਹੋ ਏਰੀਆ, ਉਹ ਕੀ ਹਾਲ ਨੇ ਜਿਹੜੇ ਘੱਗਰ ਦੇ ਬਣੇ ਹੋਏ ਨੇ?
ਤੇ ਬਸ ਕਰੋ। ਸਾਰਾ ਸਤਿ ਸ਼੍ਰੀ ਅਕਾਲ। ਸਾਰਾ ਠੀਕ ਹੈ ਜੀ, ਸਾਰਾ ਠੀਕ ਹੈ ਜੀ। ਸਾਡੇ ਜੀ ਏਜੰਟ ਵੀ ਸਾਰਾ ਠੀਕ ਹੈ ਤੇ ਆਸ ਹੈ ਵੀ ਹੋਰ ਠੀਕ ਰਹੇਗਾ। ਧੰਨਵਾਦ ਜੀ।
ਤਾਂ ਤੁਸੀਂ ਸੁਣਿਆ, MLA ਸਾਹਿਬ ਇਸ ਪਿੰਡ ਦੇ ਵਿੱਚ ਜਾਇਜ਼ਾ ਲੈਣ ਆਏ ਨੇ। MLA ਸਾਹਿਬ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ। ਉਹ ਕਹਿੰਦੇ ਵੀ ਜਿਨ੍ਹਾਂ ਘਰਾਂ ਦੇ ਨੁਕਸਾਨ ਹੋਏ ਨੇ ਉਹਨਾਂ ਨੂੰ ਸਾਡੇ ਵੱਲੋਂ, ਮੇਰੇ ਆਪ ਦੇ ਵੱਲੋਂ ਹੈ ਜਿਹੜਾ ਮੁਆਵਜ਼ਾ ਦਿੱਤਾ ਜਾਵੇਗਾ ਸਰਪੰਚ ਸਾਹਿਬ ਦੇ ਥਰੂ। ਜਿਨ੍ਹਾਂ ਘਰਾਂ ਦੇ ਵਿੱਚ ਨੁਕਸਾਨ ਹੋਇਆ 25,000 ਰੁਪਏ ਤੱਕ ਜਿਹੜਾ ਮੇਰੇ ਆਪ ਦੇ ਖਾਤਿਆਂ ਦੇ ਵਿੱਚੋਂ ਇਸ ਪਿੰਡ ਦੇ ਜਿਹੜੇ ਲੋਕਾਂ ਦੇ, ਗਰੀਬ ਲੋਕਾਂ ਦੇ ਘਰ ਢਏ ਨੇ, ਉਹਨਾਂ ਨੂੰ ਦਿੱਤਾ ਜਾਵੇਗਾ।